ਆਪਣੇ ਅਤਲਪੁਰਖ ਦੇ ਭਰੋਸੇ ਡਟੇ ਹੋਏ ਨੇ ਆਪਣੀਆਂ ਆਵਾਜ਼ਾਂ ਮੰਗਾਂ ਨੂੰ ਲੈ ਕੇ ਔਰ ਇਸ ਮੋਰਚੇ ਦੀ ਗੂੰਜ ਪੂਰੀ ਦੁਨੀਆ ਚ ਪੈ ਰਹੀ ਹੈ ਜੇ ਨਹੀਂ ਜਾ ਰਹੀ ਤੇ ਭਾਰਤੀ ਪਾਰਲੀਮੈਂਟ ਤੱਕ ਨਹੀਂ ਜਾ ਰਹੀ ਤੇ ਮੈਂ ਪੰਜਾਬ ਔਰ ਹਰਿਆਣਾ ਦੇ ਜਿੰਨੇ ਵੀ ਐਮਪੀ ਜਿਨੇ ਚਾਹੇ ਉ ਰਾਜ ਸਭਾ ਦੇ ਚਾਹੇ ਲੋਕ ਸਭਾ ਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾਂਦੇ ਨੇ ਜਾ ਰਹੇ ਨੇ ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਇਕੱਠੇ ਹੋ ਕੇ ਕਿਸਾਨਾਂ ਦੀਆਂ ਜਿਹੜੀਆਂ ਆਵਾਜ਼ਾਂ ਮੰਗਾ ਉਹਨਾਂ ਦੀ ਆਵਾਜ਼ ਉਠਾਉਣ ਭਾਰਤ ਸਰਕਾਰ ਦੇ ਕੰਨਾਂ ਤੇ ਝੂਨ ਸਰਕੇ ਔਰ ਅਸੀਂ ਭਾਈ ਜਗਜੀਤ ਸਿੰਘ ਦੀ ਢੱਲੇ ਵਰਗੀ ਜਿਹੜੀ ਢੱਲੇ ਵਾਲ ਵਰਗੀ ਜਿਹੜੀ ਸ਼ਖਸੀਅਤ ਹੈ ਇਹਨੂੰ ਕਿਤੇ ਗਵਾ ਨਾ ਬੈਠੀ ਇਹਨਾਂ ਦਾ ਸਾਡੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ ਇਸ ਸੰਘਰਸ਼ ਲਈ ਬਹੁਤ ਜ਼ਰੂਰੀ ਹੈ ਕਿਸਾਨਾਂ ਲਈ ਬਹੁਤ ਜ਼ਰੂਰੀ ਹੈ ਮਜ਼ਦੂਰਾਂ ਲਈ ਬਹੁਤ ਜ਼ਰੂਰੀ ਹੈ ਦੁਕਾਨਦਾਰਾਂ ਲਈ ਬਹੁਤ ਜ਼ਰੂਰੀ ਹੈ ਇਹਨਾਂ ਦੀ ਜ਼ਿੰਦਗੀ ਸਾਡੇ ਲਈ ਬਹੁਤ ਜ਼ਰੂਰੀ ਹੈ ਬੜੀ ਅਹਿਮ ਹੈ ਸਾਨੂੰ ਚਿੰਤਾ ਹੈ ਬਹੁਤ ਵੱਡੀ ਪਰ ਭਾਰਤ ਸਰਕਾਰ ਵੀ ਜਿਹੜੀ ਹੈ ਚਿੰਤਾ ਕਰੇ ਉਹਦੇ ਕੰਨਾਂ ਤੇ ਜੀਉ ਨਹੀਂ ਸਰਕ ਰਹੀ ਹੈ ਬੜੀ ਮਾੜੀ ਗੱਲ ਹੈ ਇਹ ਤੇ ਕਿਸਾਨਾਂ ਦੇ ਬੇਟੇ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਨੇ ਪੂਰੇ ਭਾਰਤ ਦੇ ਅੰਦਰ ਜਿਹੜਾ ਮਜ਼ਦੂਰਾਂ ਦੇ ਬੇਟੇ ਬਣੇ ਨੇ ਉਹਨਾਂ ਨੂੰ ਵੀ ਇਸ ਵਾਜਬ ਮੰਗਾ ਜਿਹੜੀਆਂ ਸਾਡੀਆਂ ਚਾਹੇਜ ਮੰਗਾ ਨੇ ਜਿਹੜੀਆਂ ਕਿਸਾਨੀ ਨੂੰ ਬਚਾਉਂਦੀਆਂ ਨੇ ਉਹਨਾਂ ਦੀ ਆਵਾਜ਼ ਜਿਹੜੀ ਹੈ ਭਾਰਤ ਦੀ ਸਰਕਾਰ ਤੱਕ ਜ਼ਰੂਰ ਪਹੁੰਚਦੀ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਸਾਰੇ ਜਿਹੜੇ ਸੁਖ ਦੀ ਖੁਸ਼ਹਾਲ ਦੀ ਜ਼ਿੰਦਗੀ ਜਿਉ ਸਕੀਏ ਸਾਡੇ ਸੂਬੇ ਖੁਸ਼ਹਾਲ ਹੋਵੇ ਸਾਡਾ ਦੇਸ਼ ਖੁਸ਼ਹਾਲ ਹੋਵੇ ਪੂਰੀ ਦੁਨੀਆ ਖੁਸ਼ਹਾਲ ਹੋਵੇ ਸਿੱਖ ਤਾਂ ਮੰਗਦਾ ਹੀ ਸਰਬੱਤ ਦਾ ਭਲਾ ਹੈ ਅਸੀਂ ਸਰਬੱਤ ਦੇ ਭਲੇ ਦੇ ਪੁਜਾਰੀ ਹਾਂ ਮੈਂ ਅਕਾਲ ਪੁਰਖੇ ਜੀ ਅਰਦਾਸ ਕਰਦਾ ਹਾਂ ਕਿ ਭਗਤ ਜੀ ਸਿੰਘ ਦੀ ਢੱਲੇ ਵਾਲੂ ਚੜ੍ਹਦੀ ਕਲਾ ਬਖਸ਼ੇ ਔਰ ਉਹਨਾਂ ਨੂੰ ਹਿੰਮਤ ਬਖਸ਼ੇ ਇਸ ਸੰਘਰਸ਼ ਦੇ ਵਿੱਚੋਂ ਉਹ ਸ਼ਾਨਦਾਰ ਜਿੱਤ ਪ੍ਰਾਪਤ ਕਰਕੇ ਬਾਹਰ ਆਉਣ ਵਾਹਿਗੁਰੂ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਾਸ ਗੱਲਬਾਤ ਹੋਈ ਹੈ ਨਹੀਂ ਉਹਨਾਂ ਦੀ ਸਿਹਤ ਬੜੀ ਨਾਜ਼ੁਕ ਹੈ ਫਤਿਹ ਦੀ ਸਾਂਝ ਹੋਈ ਹੈ ਬਹੁਤ ਥੋੜੀ ਅੱਜ ਉਹਨਾਂ ਦੀ ਸਿਹਤ ਠੀਕ ਨਹੀਂ ਹੈ ਸਰ ਸਾਹਿਬ ਇੱਕ ਨਾ ਅਨਕੀ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਖਿਲਾਫ ਕਾਫੀ ਇਹ ਬੋਲ ਚੱਲ ਰਹੀਆਂ ਨੇ ਉਹਨਾਂ ਨੂੰ ਫੇਰ ਦੇ ਉਹਨਾਂ ਨੂੰ ਫੇਰ ਦੇ ਮੈਂ ਭਾਈ